ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਬਿਲਕੁਲ ਫ੍ਰੀ ਆਫ ਕਟਿੰਗ ਤੇ ਸਟਿਚਿੰਗ ਦੇ ਇਸ ਕੋਰਸ ਦੇ ਵਿੱਚ। ਅੱਜ ਦਾ ਜਿਹੜਾ ਆਪਣੀ ਕਲਾਸ ਹੈ, ਇਹਦੇ ਵਿੱਚ ਆਪਾਂ ਪਟਿਆਲਾ ਸ਼ਾਹੀ ਸਲਵਾਰ ਦੀ ਕਟਿੰਗ ਬਾਰੇ ਤੁਹਾਨੂੰ ਦੱਸਾਂਗੇ। ਪਟਿਆਲਾ ਸ਼ਾਹੀ ਸਲਵਾਰ ਦੀ ਖਾਸੀਅਤ ਇਹੀ ਹੈ ਕਿ ਇਹਨੂੰ ਹਰ ਇੱਕ ਏਜ ਵਿੱਚ ਆਪਾਂ ਪਾ ਸਕਦੇ ਹਾਂ, ਔਰ ਜਿਹੜੀ ਇਹਦੀ ਖਾਸੀਅਤ ਹੈ ਉਹ ਬੈਕ ਸਾਈਡ ਤੋਂ ਜਿਹੜੀ ਇਹਦੀ ਲੁੱਕ ਹੈ ਉਹ ਪਰਫੈਕਟ ਹੋਣੀ ਚਾਹੀਦੀ ਹੈ। ਜਿਹੜੇ ਉਹਦੇ ਵਲ ਹੈ ਉਹ ਬਿਲਕੁਲ ਸਹੀ ਢੰਗ ਨਾਲ ਪਏ ਹੋਣੇ ਚਾਹੀਦੇ ਹੈ। ਤੇ ਜਿਹੜੇ ਇਹ ਵਲ ਹੈ ਉਹਨੂੰ ਸਹੀ ਢੰਗ ਨਾਲ ਪਾਉਣ ਵਾਸਤੇ ਪਹਿਲਾਂ ਆਪਾਂ ਨੂੰ ਜਿਹੜੀ ਕਟਿੰਗ ਹੈ ਉਹ ਪਰਫੈਕਟ ਤਰੀਕੇ ਨਾਲ ਕਰਨੀ ਪਊਗੀ। ਇਹਦੀ ਕਟਿੰਗ ਅੱਜ ਮੈਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਹਾਨੂੰ ਦੱਸੂੰਗੀ ਵੀ ਤੁਸੀਂ ਕਿਵੇਂ ਕਰਨੀ ਹੈ, ਜਿਹਦੇ ਨਾਲ ਤੁਹਾਡੀ ਪਟਿਆਲਾ ਸਲਵਾਰ ਦੀ ਜਿਹੜੀ ਲੁੱਕ ਹੈ ਉਹ ਬਹੁਤ ਸੋਹਣੀ ਬਣ ਕੇ ਆਊਗੀ। ਤੇ ਜਿਹੜਾ ਅੱਜ ਦੀ ਸਲਵਾਰ ਦਾ ਆਪਣੇ ਕੋਲੇ ਨਾਪ ਹੈ ਉਹ ਕੁਛ ਇਸ ਤਰ੍ਹਾਂ ਹੈ। ਜਿਹੜੀ ਸਲਵਾਰ ਦੀ ਲੰਬਾਈ ਹੈ ਉਹ 43 ਇੰਚ ਹੈ ਤੇ ਜਿਹੜੀ ਮੂਹਰੀ ਹੈ ਉਹ 7.5 ਹੈ। ਪਟਿਆਲਾ ਸ਼ਾਹੀ ਸਲਵਾਰ ਦੇ ਵਿੱਚ ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ, ਇਹਦੇ ਵਿੱਚ ਜਿਹੜਾ ਪਹੁੰਚ ਹੈ ਉਹ ਜ਼ਿਆਦਾ ਵੱਡਾ ਨਹੀਂ ਪਾਉਣਾ ਹੁੰਦਾ। ਇੱਥੇ ਜਿਹੜਾ ਨਾਪ ਹੈ ਮੇਰੇ ਕੋਲ, ਜਿਵੇਂ ਲੈਂਥ ਜ਼ਿਆਦਾ ਹੈ ਤੇ ਉਹਦੇ ਅਕੋਰਡਿੰਗ ਪਹੁੰਚਾ ਜਿਹੜੇ ਪੈਰ ਵੀ ਵੱਡਾ ਉਹਨਾਂ ਦਾ, ਤੇ ਇਸ ਕਰਕੇ ਆਪਾਂ 7.5 ਰੱਖਿਆ। ਨਹੀਂ ਤੁਸੀਂ ਇਹਦਾ ਪਹੁੰਚਾ 6, 6.5, 6.75 ਜਾਂ 7 ਤੱਕ ਵੀ ਰੱਖ ਸਕਦੇ ਹੋ। ਤੇ ਜਿਹੜਾ ਇਹਦੇ ਵਿੱਚ ਆਪਣੇ ਕੋਲੇ ਬੈਲਟ ਦਾ ਨਾਪ ਹੈ ਉਹ 22 ਇੰਚ ਹੈ।
ਤੇ ਇਹ ਮੇਰੇ
ਕੋਲੇ 3.5 ਮੀਟਰ ਕੱਪੜਾ ਹੈ ਸਲਵਾਰ ਦਾ, ਜਿਹਦੇ ਨਾਲ ਆਪਾਂ ਪਟਿਆਲਾ ਸ਼ਾਹੀ ਸਲਵਾਰ ਬਣਾਵਾਂਗੇ।
ਵੀ ਆਪਾਂ ਕੱਪੜੇ ਨੂੰ ਰੱਖਣਾ ਕਿਵੇਂ ਹੈ, ਕਿਉਂਕਿ ਬਹੁਤ ਭੈਣਾਂ ਇਹ ਗੱਲ ਕਹਿ ਦਿੰਦੀਆਂ ਵੀ ਕੱਪੜਾ ਸਾਨੂੰ ਫੋਲਡ ਕਰਨਾ ਜ਼ਰੂਰ ਦੱਸ ਦਿਆ ਕਰੋ। ਜਿਵੇਂ ਆਹ ਆਪਣੀ ਸਿੱਧੀ ਸਾਈਡ ਹੈ ਤੇ ਜਿੱਧਰ ਮੈਂ ਇਹ ਕ੍ਰੋਸ ਦੇ ਨਿਸ਼ਾਨ ਲਗਾਏ ਹੋਏ ਆ, ਇਹ ਉਲਟੀ ਸਾਈਡ ਹੈ, ਤਾਂ ਆਪਾਂ ਉਲਟੀ ਸਾਈਡ ਨੂੰ ਬਾਹਰ ਰੱਖਣਾ ਤੇ ਸਿੱਧੀ ਸਾਈਡ ਨੂੰ ਅੰਦਰ ਰੱਖਿਆ। ਤੇ ਆਹ ਆਪਣੀਆਂ ਜਿਹੜੀਆਂ ਕੰਨੀਆਂ ਦੋਨੇ, ਇਹ ਦੋਨਾਂ ਕੰਨੀਆਂ ਨੂੰ ਇਦਾਂ ਜੋੜ ਕੇ ਆਪਸ ਦੇ ਵਿੱਚ ਆਪਾਂ ਇਹ ਕੱਪੜੇ ਨੂੰ ਫੋਰ ਫੋਲਡ ਕਰਕੇ ਇਦਾਂ ਰੱਖ ਲਵਾਂਗੇ।
ਤੇ
ਇਸ ਤਰ੍ਹਾਂ ਆਪਾਂ ਕੱਪੜੇ ਨੂੰ ਫੋਰ ਫੋਲਡ ਕਰਕੇ ਰੱਖ ਲਿਆ। ਤੇ ਇੱਥੇ ਆਪਾਂ ਦੇਖੋ, ਜਿਵੇਂ ਆਪਣੇ ਕੋਲੇ ਜਿਹੜੀ ਸਲਵਾਰ ਦੀ ਲੰਬਾਈ ਹੈ ਉਹ 43 ਹੈ, ਤਾਂ ਜਿਵੇਂ ਤੁਹਾਨੂੰ ਪਤਾ ਹੈ ਵੀ ਆਪਾਂ ਇਹਦੇ ਵਿੱਚ 1 ਇੰਚ ਹੈ ਜਿਹੜਾ ਉਹ ਮਾਰਜਨ ਲਵਾਂਗੇ। ਜਿਹੜਾ ਇਹ ਮਾਰਜਨ ਹੈ ਸੇਮ ਬਾਕੀ ਸਲਵਾਰਾਂ ਦੀ ਤਰ੍ਹਾਂ ਜਿਵੇਂ ਆਪਣੇ ਵਲਾਂ ਦੇ ਵਿੱਚ ਤੇ ਪਹੁੰਚੇ ਦੇ ਵਿੱਚ ਜਿਹੜੀ ਸਿਲਾਈ ਦੇ ਵਿੱਚ ਚਾਹੀਦਾ ਹੁੰਦਾ, ਉਹ 1 ਇੰਚ ਆਪਾਂ ਜ਼ਿਆਦਾ ਲੈਣਾ ਹੈ। ਤੇ ਇੱਥੇ ਆਪਣੇ ਕੋਲ ਟੋਟਲ ਇਹ 44 ਹੋ ਗਿਆ, ਤਾਂ 44 ਦੇ ਵਿੱਚੋਂ ਆਪਾਂ ਮਾਈਨਸ ਕਰਨਾ ਹੁੰਦਾ ਬੈਲਟ ਦਾ। ਜਿੰਨੀ ਵੀ ਤੁਸੀਂ ਬੈਲਟ ਬਣਾਉਣਾ ਚਾਹੁੰਦੇ ਹੋ, ਚਾਹੇ 4 ਇੰਚ, ਚਾਹੇ 4.5, ਚਾਹੇ 5, ਉਹ ਇਹਦੇ ਚੋਂ ਤੁਸੀਂ ਮਾਈਨਸ ਕਰ ਦੇਣੀ ਹੈ। ਜਿਵੇਂ ਮੈਂ ਇੱਥੇ 5 ਇੰਚ ਦੀ ਬੈਲਟ ਪਾ ਰਹੀ ਹਾਂ, ਤਾਂ ਇਹਦੇ ਵਿੱਚੋਂ ਆਪਾਂ 44 ਵਿੱਚੋਂ 5 ਨੂੰ ਮਾਈਨਸ ਕਰ ਦਿਆਂਗੇ, ਤਾਂ ਟੋਟਲ ਆਪਣੇ ਕੋਲੇ 39 ਇੰਚ ਹੈ ਜਿਹੜਾ ਉਹ ਬਚੂਗਾ। ਤੇ ਇਸ ਤਰੀਕੇ ਦੇ ਨਾਲ ਆਪਾਂ 39 ਇੰਚ ਇੱਥੋਂ ਆਪਾਂ ਲੈਂਥ ਲਗਾਵਾਂਗੇ। ਤੇ ਇਸੇ ਤਰ੍ਹਾਂ ਹੀ ਆਪਾਂ ਓਪੋਜ਼ਿਟ ਸਾਈਡ ਤੇ 39 ਦਾ ਨਿਸ਼ਾਨ ਲਗਾਵਾਂਗੇ। ਜਿਵੇਂ ਮੈਂ ਇੱਥੇ ਕੱਪੜੇ ਤੇ ਪੂਰੇ ਤੇ ਕ੍ਰਾਸ ਲਗਾਏ, ਐਵੇਂ ਤੁਸੀਂ ਲਗਾਉਣੇ ਆ। ਤੇ ਜਿਵੇਂ ਮੈਂ ਇਧਰੋਂ ਬਿਲਕੁਲ ਇਹਨੂੰ ਇਕੁਅਲ ਕਰ ਲਿਆ ਸਕੇਲ ਦੇ ਨਾਲ, ਇਸੇ ਤਰ੍ਹਾਂ ਕੱਪੜੇ ਨੂੰ ਇਕੁਅਲ ਕਰਕੇ ਰੱਖਣਾ। ਜੇ ਤੁਹਾਡਾ ਕੱਪੜਾ ਇਦਾਂ ਸਾਈਡ ਤੋਂ ਘੱਟ ਵੱਧ ਹੋਊਗਾ ਤਾਂ ਫਿਰ ਜਿਹੜੀ ਕਟਿੰਗ ਹੈ ਉਹ ਪ੍ਰੋਪਰ ਢੰਗ ਨਾਲ ਨਹੀਂ ਹੁੰਦੀ। ਤੁਸੀਂ ਐਲ ਸਕੇਲ ਦੇ ਨਾਲ ਜਿਹੜਾ ਫਾਲਤੂ ਕੱਪੜਾ ਹੁੰਦਾ ਉਹਦੀ ਕਟਿੰਗ ਪਹਿਲਾਂ ਹੀ ਕਰ ਦਿਆ ਕਰੋ। ਤੇ ਇਸ ਤਰ੍ਹਾਂ ਆਪਾਂ ਇੱਥੋਂ ਕਟਿੰਗ ਕਰਾਂਗੇ।
ਤੇ ਇਸ ਤਰ੍ਹਾਂ ਇੱਥੋਂ ਕੱਪੜੇ ਨੂੰ ਕਟਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਡਬਲ ਕਰਕੇ ਰੱਖ ਲਿਆ ਹੈ। ਇਹਦੇ ਵਿੱਚ ਜਿਹੜੀਆਂ ਕੰਨੀਆਂ ਦੋਨੇ ਉਹ ਮੇਰੇ ਵਾਲੀ ਸਾਈਡ ਤੇ ਹੈ। ਕੰਨੀ ਦੇ ਨਾਲ ਆਪਾਂ ਕੰਨੀ ਨੂੰ ਜੋੜ ਕੇ ਕੱਪੜਾ ਇਦਾਂ ਰੱਖ ਲੈਣਾ ਤੇ ਜਿਹੜੀ ਬੰਦ ਸਾਈਡ ਹੈ ਉਹ ਤੁਹਾਡੇ ਵਾਲੀ ਸਾਈਡ ਤੇ ਹੈ। ਹੁਣ ਆਪਾਂ ਇੱਥੋਂ ਪਹੁੰਚੇ ਦੀ ਕਟਿੰਗ ਕਰਨੀ ਹੈ। ਜਿਵੇਂ ਆਪਾਂ ਇੱਥੇ ਜਿਹੜਾ ਪਹੁੰਚਾ ਇੱਥੋਂ ਲਵਾਂਗੇ ਪਾਉਣ ਵਾਸਤੇ, ਉਹ ਆਪਾਂ 6.5 ਯਾਨੀ ਕਿ 13 ਇੰਚ ਜਿਹੜਾ ਕੱਪੜਾ ਉਹ ਲਵਾਂਗੇ। 13 13 ਤੇ ਤੁਸੀਂ ਤਿੰਨ ਜਗ੍ਹਾ ਤੇ ਇਦਾਂ ਨਿਸ਼ਾਨ ਲਗਾ ਲਓ ਤੇ ਇਹਨਾਂ ਤਿੰਨਾਂ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਸਿੱਧਾ ਮੈਚ ਕਰ ਦਿਓ ਤੇ ਇੱਥੋਂ ਆਪਾਂ ਇਹਦੀ ਕਟਿੰਗ ਕਰ ਦਾਂਗੇ। ਤੇ ਇਸ ਤਰ੍ਹਾਂ ਆਪਣੇ ਜਿਹੜੇ ਪੌਂਚੇ ਦੀ ਕਟਿੰਗ ਹੈ ਉਹ ਹੋ ਗਈ ਹੈ। ਇਹ ਆਪਣੇ ਦੋਨੇ ਪੌਂਚੇ ਆ ਜਿਹੜੇ ਉਹ ਕੱਟੇ ਗਏ ਹੈ ਤੇ ਜਿਹੜਾ ਇਹਦੇ ਨਾਲੋਂ ਇਹ ਬਚਿਆ ਹੋਇਆ ਕੱਪੜਾ ਹੈ, ਇੱਥੇ ਆਪਾਂ ਇਹਦੀ ਬੈਲਟ ਦੀ ਕਟਿੰਗ ਕਰਾਂਗੇ। ਜਿਵੇਂ ਆਪਣੇ ਕੋਲੇ ਜਿਹੜੀ ਬੈਲਟ ਹੈ ਉਹ 22 ਇੰਚ ਜਿਹੜੀ ਰੈਡੀ ਬੈਲਟ ਹੈ, ਤਾਂ ਆਪਾਂ ਇੱਥੇ 1 ਇੰਚ ਜ਼ਿਆਦਾ ਰੱਖ ਕੇ 23 ਦੇ ਉੱਪਰ ਇੱਕ ਨਿਸ਼ਾਨ ਲਗਾਵਾਂਗੇ ਤੇ ਇਸੇ ਤਰ੍ਹਾਂ ਇਹਦੇ ਸਾਹਮਣੇ ਬਿਲਕੁਲ 23 ਤੇ ਨਿਸ਼ਾਨ ਲਗਾ ਕੇ ਇਹਨਾਂ ਨਿਸ਼ਾਨਾਂ ਨੂੰ ਆਪਸ ਦੇ ਵਿੱਚ ਮੈਚ ਕਰ ਦਾਂਗੇ। ਤੇ ਇਸ ਤਰ੍ਹਾਂ ਆਪਾਂ ਜਿਹੜਾ ਇਹ ਡਬਲ ਕੱਪੜਾ ਵਿੱਚੋਂ ਹੁੰਦਾ ਇਹਨੂੰ ਵੀ ਅਲੱਗ-ਅਲੱਗ ਕਰ ਦਾਂਗੇ। ਜੇ ਤੁਸੀਂ 5 ਇੰਚ ਜਿਹੜੀ ਬੈਲਟ ਹੈ ਉਹ ਰੱਖਣਾ ਚਾਹੁੰਦੇ ਆ ਤਾਂ ਤੁਸੀਂ 2.5 ਇੰਚ ਕੱਪੜਾ ਉਸ ਤੋਂ ਜ਼ਿਆਦਾ ਲੈ ਲਿਆ ਕਰੋ, ਕਿਉਂਕਿ 2 ਇੰਚ ਜਿਹੜਾ ਉਹ ਨੇਫਾ ਫੋਲਡ ਹੋ ਜਾਂਦਾ ਤੇ ਜਿਹੜਾ ਅੱਧਾ ਇੰਚ ਹੈ ਉਹ ਆਪਣੇ ਵਲਾਂ ਦੇ ਵਿੱਚ ਆ ਜਾਂਦਾ ਹੈ। ਇਸ ਤਰ੍ਹਾਂ ਦੇਖੋ ਆਪਣੀ ਜਿਹੜੀ ਬੈਲਟ ਦੀ ਕਟਿੰਗ ਹੈ ਉਹ ਵੀ ਹੋ ਚੁੱਕੀ ਹੈ।
ਹੁਣ ਆਪਾਂ ਕਰਾਂਗੇ ਕੁੰਦਿਆਂ ਦੀ ਕਟਿੰਗ। ਕੁੰਦਿਆਂ ਦੀ ਕਟਿੰਗ ਕਰਨ ਲਈ ਆਪਾਂ ਕੱਪੜੇ ਨੂੰ ਕਿਵੇਂ ਰੱਖਣਾ ਹੈ ਉਹਦਾ ਤਰੀਕਾ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ।
ਪਟਿਆਲਾ ਸ਼ਾਹੀ ਸਲਵਾਰ ਦੇ ਜਦੋਂ ਆਪਾਂ ਕੁੰਦੇ ਦੀ ਕਟਿੰਗ ਕਰਨੀ ਹੈ ਉਹਦੇ ਵਿੱਚ ਇਹੀ ਡਿਫਰੈਂਸ ਹੈ, ਆਪਾਂ ਪੂਰੇ ਪਨੇ ਨੂੰ ਡਬਲ ਕਰਕੇ ਰੱਖਣਾ ਹੈ, ਕਿਉਂਕਿ ਜਿੰਨਾ ਆਪਣੇ ਕੋਲੇ ਪਨਾ ਚੌੜਾ ਹੋਊਗਾ ਓਨੇ ਜ਼ਿਆਦਾ ਪਟਿਆਲਾ ਸ਼ਾਹੀ ਸਲਵਾਰ ਦੇ ਵਿੱਚ ਵਲ ਪੈਂਦੇ ਆ।
ਕਿਹੜੀਆਂ ਕਿਹੜੀਆਂ ਮੇਰੀਆਂ ਭੈਣਾਂ ਜਿਹੜੀਆਂ ਪਟਿਆਲਾ ਸ਼ਾਹੀ ਸਲਵਾਰ ਦੀ ਕਟਿੰਗ ਫਸਟ ਟਾਈਮ ਕਰਨਗੀਆਂ ਉਹ ਜ਼ਰੂਰ ਕਮੈਂਟ ਕਰਕੇ ਦੱਸਿਓ, ਤੇ ਕਿਹੜੀਆਂ ਭੈਣਾਂ ਪਹਿਲਾਂ ਕਰ ਚੁੱਕੀਆਂ, ਦੇਖ ਚੁੱਕੀਆਂ, ਉਹ ਵੀ ਜ਼ਰੂਰ ਕਮੈਂਟ ਕਰਿਓ ਵੀ ਤੁਹਾਨੂੰ ਮੇਰਾ ਤਰੀਕਾ ਜਿਹੜਾ ਉਹ ਈਜ਼ੀ ਲੱਗਿਆ।
ਹੁਣ ਆਪਾਂ ਜਿਹੜੇ ਪੌਂਚੇ ਦੀ ਕਟਿੰਗ ਕਰਨੀ ਹੁੰਦੀ ਹੈ, ਜਿਵੇਂ ਆਪਣੇ ਕੋਲ ਜਿਹੜਾ ਪੌਂਚਾ ਉਹ 7.5 ਇੰਚ ਹੈ ਜਿਹੜਾ ਰੈਡੀ ਹੈ, ਤਾਂ ਆਪਾਂ ਜਿਹੜੇ ਆਪਣੇ ਕੋਲੇ ਪੌਂਚੇ ਕੱਟੇ ਹੋਏ ਹੈ, ਆਪਾਂ ਸੌਖਾ ਤਰੀਕਾ ਇਹੀ ਹੈ ਵੀ ਇਹਨਾਂ ਨੂੰ ਬਿਲਕੁਲ ਇੱਕ ਸਾਈਡ ਤੋਂ ਇਦਾਂ ਨਾਲ ਲਗਾ ਕੇ ਆਪਾਂ ਇਹਨੂੰ ਰੱਖ ਲੈਣਾ।
ਜਿਵੇਂ ਆਪਣੇ ਕੋਲੇ 6.5 ਇੰਚ ਪੌਂਚਾ ਰੈਡੀ ਹੈ ਤਾਂ ਆਪਾਂ ਇਸ ਤੋਂ ਅੱਗੇ ਜਿਵੇਂ 7.5 ਇੰਚ ਆਪਾਂ ਰੈਡੀ ਕਰਨਾ ਪੌਂਚਾ, ਤਾਂ ਤੁਸੀਂ 1 ਇੰਚ ਅੱਗੇ ਤੱਕ ਇੱਥੇ ਨਿਸ਼ਾਨ ਲਗਾ ਲਓ।
ਹੁਣ ਇਸ ਤੋਂ ਬਾਅਦ ਆਪਾਂ ਲੈਣਾ ਹੁੰਦਾ ਮਾਰਜਨ ਸਲਾਈਆਂ ਦਾ, ਜਿਹੜਾ ਕਿ ਆਹ ਸਲਾਈਆਂ ਦੇ ਵਿੱਚ ਵੀ ਆਊਗਾ ਤੇ ਜਿਹੜਾ ਬੈਕ ਵਾਲੀ ਸਲਾਈ ਦੇ ਵਿੱਚ ਵੀ ਆਊਗਾ। ਇੱਥੇ ਆਪਾਂ 1.5 ਇੰਚ ਤੇ ਨਿਸ਼ਾਨ ਲਗਾਵਾਂਗੇ ਜਿਹੜਾ ਕਿ ਸਲਾਈਆਂ ਦਾ ਮਾਰਜਨ ਹੈ। ਇੱਥੋਂ ਬਿਲਕੁਲ ਸਿੱਧਾ ਆਪਾਂ ਇੱਕ ਨਿਸ਼ਾਨ ਲਗਾ ਦਾਂਗੇ।
ਜਿਵੇਂ ਆਪਾਂ ਇੱਧਰਲੀ ਸਾਈਡ ਤੇ ਨਿਸ਼ਾਨ ਲਗਾ ਲਿਆ ਜਿਹੜਾ ਕਿ ਕੁੰਦੇ ਦਾ ਨਿਸ਼ਾਨ ਹੈ, ਇਹ ਆਪਣੇ ਪੌਂਚੇ ਆ ਗਏ ਤੇ ਇਹ ਆਪਣੇ ਕੁੰਦੇ ਆ ਗਏ, ਤੇ ਜਿਹੜਾ ਆਹ ਅੱਗੇ ਕੱਪੜਾ ਬਚਿਆ ਇੱਥੇ ਆਪਣਾ ਆਸਣ ਜਿਹੜਾ ਉਹ ਬਣੂਗਾ। ਤੇ ਇਹਦੇ ਓਪੋਜ਼ਿਟ ਬਿਲਕੁਲ ਆਪਾਂ ਦੂਜੀ ਸਾਈਡ ਤੇ ਵੀ ਆਪਣੇ ਜਿਹੜੇ ਕੁੰਦੇ ਦਾ ਨਿਸ਼ਾਨ ਲਗਾਉਣਾ ਹੁੰਦਾ। ਧਿਆਨ ਤੁਸੀਂ ਇਹੀ ਰੱਖਣਾ ਵੀ ਜਿਵੇਂ ਇੱਧਰਲੀ ਸਾਈਡ ਤੇ ਆਪਾਂ ਇੱਧਰ ਆਸਣ ਰੱਖਿਆ,
ਤੇ ਇਦੋਂ ਦੂਜੀ ਸਾਈਡ ਜਿਹੜੀ ਉਲਟੀ ਸਾਈਡ ਹੈ, ਉਦੋਂ ਆਪਾਂ ਉਧਰ ਦੂਜੇ ਪਾਸੇ ਜਿਹੜਾ ਹੈਗਾ ਆਸਣ ਰੱਖਣਾ ਹੁੰਦਾ। ਇਸੇ ਤਰੀਕੇ ਨਾਲ ਹੀ ਚਾਹੇ ਤੁਸੀਂ ਜਿਵੇਂ ਆਪਾਂ ਇੱਧਰ ਪਹੁੰਚਾ ਰੱਖ ਕੇ ਨਿਸ਼ਾਨ ਲਗਾਇਆ, ਉਸੇ ਤਰੀਕੇ ਦੇ ਨਾਲ ਹੀ ਉਧਰ ਪਹੁੰਚਾ ਰੱਖ ਕੇ ਵੀ ਆਪਾਂ ਨਿਸ਼ਾਨ ਇਹ ਲਗਾ ਸਕਦੇ ਹਾਂ।
ਤੇ ਸੇਮ
ਸੇਮ ਉਹੀ ਤਰੀਕੇ ਦੇ ਨਾਲ ਆਪਾਂ ਇੱਧਰਲੀ ਸਾਈਡ ਤੇ ਵੀ 7.5 ਇੰਚ ਆਪਣਾ ਪਹੁੰਚੇ ਦੀ ਪੂਰੀ ਚੌੜਾਈ ਨੂੰ ਪੂਰਾ ਕੀਤਾ ਤੇ ਉਸ ਤੋਂ ਬਾਅਦ 1.5 ਇੰਚ ਹੈ ਜਿਹੜਾ ਉਹ ਆਪਾਂ ਆਪਦਾ ਮਾਰਜਨ ਲਿਆ ਸਿਲਾਈਆਂ ਵਾਸਤੇ ਤੇ ਇਸ ਤਰੀਕੇ ਦੇ ਨਾਲ ਆਪਾਂ ਇੱਧਰ ਵੀ ਇਹ ਨਿਸ਼ਾਨ ਲਗਾ ਲਿਆ। ਹੁਣ ਤੁਸੀਂ ਇਹ ਵਾਲੇ ਮਾਰਕ ਨੂੰ ਉਹ ਵਾਲੇ ਮਾਰਕ ਦੇ ਨਾਲ ਮੈਚ ਕਰਨਾ ਹੈ ਇੰਚੀ ਟੇਪ ਨੂੰ ਰੱਖ ਕੇ। ਬਿਲਕੁਲ ਇੱਥੇ ਜਿੱਥੇ ਆਪਣਾ ਮਾਰਕ the and ਹੁੰਦਾ ਹੈ, ਉੱਥੋਂ ਤੁਸੀਂ ਇਸ ਤਰੀਕੇ ਦੇ ਨਾਲ ਇੰਚੀ ਟੇਪ ਨੂੰ ਰੱਖਣਾ ਤੇ ਇਸ ਤਰੀਕੇ ਦੇ ਨਾਲ ਇਹਦੇ ਉੱਪਰ ਮਾਰਕ ਲਗਾਉਂਦੇ ਜਾਣਾ ਹੈ। ਤੇ ਦੂਜੀ ਸਾਈਡ ਤੇ ਵੀ ਇੰਚੀ ਟੇਪ ਨੂੰ ਉਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਉਧਰ ਰੱਖਿਆ ਸੀ, ਜਿੱਥੇ ਆਪਣਾ ਐਂਡ ਹੁੰਦਾ ਉੱਥੋਂ ਤੱਕ ਹੀ ਰੱਖਣਾ ਹੈ ਤੇ ਇਸ ਤਰ੍ਹਾਂ ਆਪਾਂ ਜਿਹੜੇ ਐਂਡ ਤੱਕ ਇਹਦੇ ਮਾਰਕ ਲਗਾ ਲੈਣੇ।
ਤੇ ਜਿਵੇਂ
ਜਿਵੇਂ ਜਿਵੇਂ ਇਹ ਮਾਰਕ ਲੱਗਿਆ, ਉਸੇ ਤਰੀਕੇ ਦੇ ਨਾਲ ਹੀ ਆਪਾਂ ਕੱਪੜੇ ਦੀ ਜਿਹੜੀ ਇੱਥੋਂ ਕਟਿੰਗ ਕਰ ਲਾਂਗੇ। ਤੇ ਦੇਖੋ, ਇਸ ਤਰੀਕੇ ਦੇ ਨਾਲ ਆਪਾਂ ਇੱਥੋਂ ਕੱਪੜੇ ਦੀ ਜਿਹੜੀ ਹੈ ਕਟਿੰਗ ਕਰ ਲਈ ਹੈ। ਹੁਣ ਜਿਵੇਂ ਆਪਣਾ ਆਹ ਕੱਪੜਾ ਰੱਖਿਆ ਹੋਇਆ ਹੈ, ਇਸੇ ਤਰੀਕੇ ਦੇ ਨਾਲ ਹੀ ਇਹਨੂੰ ਘੁਮਾ ਕੇ ਆਪਾਂ ਇਹਦੇ ਉੱਪਰ ਸੈੱਟ ਕਰਕੇ ਰੱਖਾਂਗੇ। ਤੇ ਇਸ ਤਰ੍ਹਾਂ ਦੇਖੋ, ਆਪਾਂ ਇਹ ਦੋਨੇ ਕੁੰਦਿਆਂ ਦੇ ਉੱਪਰ ਜਿਹੜੇ ਦੂਸਰੇ ਕੁੰਦੇ ਆਪਾਂ ਕਟਿੰਗ ਕੀਤੇ ਆ, ਉਹਨਾਂ ਨੂੰ ਵੀ ਇਦਾਂ ਟਿਕਾ ਕੇ ਰੱਖ ਲੈਣਾ। ਹੁਣ ਜਿਹੜੇ ਆਪਣੇ ਚਾਰੇ ਪੀਸ ਆਪਾਂ ਇਕੱਠੇ ਰੱਖ ਲਏ ਕੁੰਦਿਆਂ ਦੇ, ਤੇ ਇਸ ਤੋਂ ਬਾਅਦ ਆਪਾਂ ਇਹਦੇ ਆਸਨ ਦੀ ਕਟਿੰਗ ਕਰਨੀ ਹੁੰਦੀ ਹੈ। ਤੇ ਜਿਹੜੀਆਂ ਭੈਣਾਂ ਨੂੰ ਮੇਰਾ ਤਰੀਕਾ ਕਟਿੰਗ ਦਾ ਪਸੰਦ ਆਇਆ, ਉਹ ਇਹਨੂੰ ਲਾਈਕ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਸ਼ੇਅਰ ਮੈਂ ਤਾਂ ਕਹਿੰਦੀ ਹੁੰਦੀ ਹਾਂ ਕਿਉਂਕਿ ਜਿਹੜੀਆਂ ਬਹੁਤ ਭੈਣਾਂ ਹੈ ਜਿਨ੍ਹਾਂ ਤੱਕ ਮੇਰੀ ਵੀਡੀਓ ਨਹੀਂ ਪਹੁੰਚਦੀ, ਉਹ ਵੀ ਜਿਹੜਾ ਇਹ ਕੋਰਸ ਹੈ ਫ੍ਰੀ ਆਫ ਕੋਸਟ ਹੈ, ਉਹਦਾ ਵੱਧ ਤੋਂ ਵੱਧ ਲਾਭ ਉਠਾ ਸਕਣ। ਦੇਖੋ, ਇੱਥੇ ਆਪਾਂ ਆਸਣ ਹੈ ਜਿਹੜਾ ਉਹ 10 ਇੰਚ ਰੱਖ ਰਹੇ ਹਾਂ।
ਤੁਸੀਂ
ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਕਾਰਨਰ ਬਣਿਆ ਹੋਊਗਾ, ਇਹਨੂੰ ਤੁਸੀਂ ਟੇਢੀ ਕਟਿੰਗ ਕਰ ਲਿਓ ਤਾਂ ਕਿ ਤੁਹਾਨੂੰ ਜਿਹੜਾ ਆਸਣ ਕੱਢਣਾ ਉਹ ਈਜ਼ੀ ਹੋ ਜੇ। ਦੇਖੋ, ਹੁਣ ਜਿਵੇਂ ਆਪਾਂ ਇੱਥੋਂ ਇੱਥੇ ਟੇਢੀ ਕਟਿੰਗ ਕਰ ਲਈ ਹੈ, ਹੁਣ ਤੁਸੀਂ 10 ਤੇ ਨਿਸ਼ਾਨ ਲਗਾਓ ਇੱਥੇ, ਤਾਂ ਆਪਾਂ ਇੱਧਰ ਵੀ 10 ਤੇ ਨਿਸ਼ਾਨ ਲਗਾ ਕੇ ਇੱਥੋਂ ਇਹਨੂੰ ਬਰਾਬਰ ਕਰਾਂਗੇ ਤੇ ਇੱਥੋਂ ਆਪਾਂ ਬਿਲਕੁਲ ਸਿੱਧੀ ਇਹਦੀ ਕਟਿੰਗ ਕਰ ਦਾਂਗੇ। ਜਦੋਂ ਆਪਾਂ ਪੂਰੇ ਪਨੇ ਦੇ ਵਿੱਚ ਇਸ ਸਲਵਾਰ ਨੂੰ ਕਟਿੰਗ ਕਰਦੇ ਆਂ ਤਾਂ ਜਿਹੜਾ ਇਹਦੇ ਵਿੱਚ ਹੇਠਾਂ ਵਾਲਾ ਕੱਪੜਾ ਹੁੰਦਾ, ਇਹ ਆਪਣੇ ਝੋਲ ਦੇ ਰੂਪ ਵਿੱਚ ਸਲਵਾਰ ਦੇ ਮਗਰ ਦਿਸਣਾ ਸ਼ੁਰੂ ਹੋ ਜਾਂਦਾ, ਜਿਹੜਾ ਕਿ ਵਧੀਆ ਨਹੀਂ ਲੱਗਦਾ। ਤਾਂ ਤੁਸੀਂ ਜਿਹੜਾ ਝੋਲ ਕੱਢਣਾ ਹੁੰਦਾ ਸਲਵਾਰ ਦਾ, ਉਹ ਇੱਥੇ ਕਟਿੰਗ 'ਚ ਹੀ ਕੱਢ ਦਿਆ ਕਰੋ।
ਬਾਕੀ
ਜਿਹੜਾ ਇੱਥੇ ਆਪਣੇ ਕੋਲੇ ਇੰਨਾ ਉਹ ਬਾਕੀ ਝੋਲ ਹੀ ਹੈ ਜਿਹਨੂੰ ਆਪਾਂ ਕਟਿੰਗ ਕਰਾਂਗੇ। ਇੱਥੋਂ ਸੈਂਟਰ ਦੇ ਵਿੱਚ ਨਿਸ਼ਾਨ ਲਗਾਉਣ ਤੋਂ ਬਾਅਦ ਇਹ ਮਾਰਕ ਨੂੰ ਮੈਂ ਇੱਧਰ ਆਸਣ ਤੱਕ ਮੈਚ ਕਰੂੰਗੀ ਤੇ ਇੱਧਰੋਂ ਮੈਂ ਪਹੁੰਚੇ ਤੱਕ ਮੈਚ ਕਰੂੰਗੀ। ਤੇ ਇਸ ਤਰ੍ਹਾਂ ਤੁਸੀਂ ਲੈਗ ਕਰਵ ਦੇ ਨਾਲ ਵੀ ਇਹ ਨਿਸ਼ਾਨ ਲਗਾ ਸਕਦੇ ਹੋ ਜਾਂ ਸਕੇਲ ਦੇ ਨਾਲ ਵੀ ਇਹ ਨਿਸ਼ਾਨ ਲਗਾ ਕੇ ਇੱਥੋਂ ਤੁਸੀਂ ਕਟਿੰਗ ਕਰ ਸਕਦੇ ਆ। ਇਹ ਜਿਹੜਾ ਫਾਲਤੂ ਕੱਪੜਾ ਹੈ, ਇਹਦੀ ਹੁਣ ਆਪਾਂ ਇੱਥੋਂ ਕਟਿੰਗ ਕਰ ਦਿਆਂਗੇ।
ਤੇ ਆ ਦੇਖੋ, ਇੱਥੋਂ ਇਹਦੀ ਆਪਾਂ ਕਟਿੰਗ ਕਰਤੀ। ਤੇ ਜਿਹੜੇ ਆਪਣੇ ਉੱਪਰੋਂ ਜਿਹੜੇ ਕੁੰਦੇ ਆ, ਦੋ ਤਾਂ ਅਲੱਗ-ਅਲੱਗ ਤਹਿਆਂ ਹੁੰਦੀਆਂ ਉਹਦੀਆਂ, ਪਰ ਜਿਹੜੀਆਂ ਦੋ ਤਹਿਆਂ ਹੁੰਦੀਆਂ ਉਹ ਉੱਪਰੋਂ ਜੁੜੀਆਂ ਹੁੰਦੀਆਂ, ਤਾਂ ਇਹਨਾਂ ਨੂੰ ਵੀ ਆਪਾਂ ਅਲੱਗ ਕਰਾਂਗੇ। ਤੇ ਇਸ ਤਰ੍ਹਾਂ ਆਪਣੀ ਜਿਹੜੀ ਕੁੰਦਿਆਂ ਦੀ ਕਟਿੰਗ ਹੈ ਉਹ ਵੀ ਹੋ ਚੁੱਕੀ ਹੈ।
ਤੇ ਆਪਣੀ ਅਗਲੀ ਕਲਾਸ ਦੇ ਵਿੱਚ ਆਪਾਂ ਇਸੇ ਸਲਵਾਰ ਦੀ ਸਟਿਚਿੰਗ ਕਿਵੇਂ ਕਰੀਦੀ ਹੈ ਉਹਦਾ ਤਰੀਕਾ ਤੁਹਾਨੂੰ ਦੱਸਾਂਗੇ। ਤੇ ਜਿਨ੍ਹਾਂ ਭੈਣਾਂ ਨੂੰ ਮੇਰਾ ਕਟਿੰਗ ਕਰਨ ਦਾ ਤਰੀਕਾ ਪਸੰਦ ਆਇਆ, ਉਹ ਵੀਡੀਓ ਨੂੰ ਲਾਈਕ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਜਿਹੜੀਆਂ ਭੈਣਾਂ ਚੈਨਲ ਤੇ ਨਵੀਆਂ ਆਈਆਂ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। Thank you.